ਸਰ, ਇਹ ਜਿਹੜੀ ਚੀਜ਼ ਹੈ ਨਾ ਜੀ, ਇਹ ਸਾਡੇ ਹਰ ਗੁਰਦੁਆਰਾ ਸਾਹਿਬ 'ਚ ਹੁੰਦੀ ਹੈ।
ਇਹ ਸਰ, ਅੱਛਾ ਅੱਛਾ, ਠੀਕ ਸਰ।
ਇਹਦੀ ਖਾਸੀਅਤ ਕੀ ਹੈ, ਉਹ ਤੁਹਾਨੂੰ ਮੈਂ ਦੱਸ ਦਿਆਂ। ਪਿੰਡਾਂ ਦੇ ਵਿੱਚ ਗੁਰੂ ਗੁਰਦੁਆਰਾ ਸਾਹਿਬ ਹੁੰਦੇ ਸੀ ਤਾਂ ਇਹ ਨਿਸ਼ਾਨ ਸਾਹਿਬ ਉੱਚਾ ਕਰਕੇ ਲਾਇਆ ਜਾਂਦਾ ਸੀ, ਕਿਉਂਕਿ ਲੋਕ ਪੈਦਲ ਆਉਂਦੇ ਸੀ, ਘੋੜਿਆਂ ਤੇ ਆਉਂਦੇ ਸੀ, ਤਾਂ ਕਿ ਰਾਤ ਨੂੰ ਉਹਨੂੰ ਦੂਰੋਂ ਦਿਸ ਜਾਏ ਕਿ ਉਹ ਸਾਹਮਣੇ ਨਿਸ਼ਾਨ ਸਾਹਿਬ ਹੈ, ਉਹ ਗੁਰੂ ਘਰ ਹੈ, ਉੱਥੇ ਮੈਨੂੰ ਰੋਟੀ ਮਿਲ ਜੂਗੀ ਖਾਣ ਨੂੰ ਤੇ ਰਾਤ ਰਹਿਣ ਨੂੰ ਮੈਨੂੰ ਕਮਰਾ ਮਿਲ ਜੂਗਾ।
ਜੀ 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 ਠੀਕ। ਜਗ੍ਹਾ ਮਿਲ ਜਾਏ, ਠੀਕ।
ਇਹ ਨਿਸ਼ਾਨ ਸਾਹਿਬ ਉੱਚਾ ਕਰਕੇ ਲਾਉਣ ਦਾ ਜਿਹੜਾ ਸਾਡਾ ਉੱਪਰ ਅ, ਖਾਲਸੇ ਦਾ ਜਿਹੜਾ ਉੱਤੇ ਝੰਡਾ ਹੁੰਦਾ, ਇਹਦਾ ਮਕਸਦ ਸਿਰਫ ਇਹ ਹੁੰਦਾ ਹੈ ਕਿ ਰਾਹੀ ਪੰਧੀ ਜਿਹੜੇ ਵੀ ਆਉਂਦੇ ਆ, ਉਹਨਾਂ ਨੂੰ ਦੂਰੋਂ ਪਤਾ ਲੱਗ ਜੇ।
ਜੀ ਜੀ। ਹਾਂਜੀ।
ਕੀ ਤੁਹਾਨੂੰ ਪਤਾ ਸੀ ਨਿਸ਼ਾਨ ਸਾਹਿਬ ਦਾ ਮਤਲਬ ਕੀ ਹੈ?
ਨਹੀਂ, ਸਾਨੂੰ ਬਿਲਕੁਲ ਨਹੀਂ ਸੀ ਇਸ ਗੱਲ ਦਾ।
ਨਹੀਂ ਸੀ ਪਤਾ।
ਹਾਂ, ਤੁਹਾਡੇ ਕੋਲੋਂ ਇਹ ਬਾਤ ਜਿਹੜੀ ਕਲੀਅਰ ਹੋਈ।
ਹਰ ਗੁਰਦੁਆਰਾ ਸਾਹਿਬ ਹਰ ਗੁਰਦੁਆਰਾ ਸਾਹਿਬ 'ਚ ਜਿਹੜਾ ਨਿਸ਼ਾਨ ਸਾਹਿਬ ਹੈ, ਇਹਦਾ ਮਕਸਦ ਇਹ ਹੁੰਦਾ ਸੀ ਕਿ ਲੋਕ ਉਦੋਂ, ਜਿਵੇਂ ਮੈਂ ਪਹਿਲਾਂ ਦੱਸਿਆ, ਪੈਦਲ ਆਉਂਦੇ ਸੀਗੇ, ਤਾਂ ਜਦੋਂ ਦੂਰੋਂ ਇਹ ਸੌ ਫੁੱਟ ਉੱਚਾ ਹੁੰਦਾ ਸੀ, ਦੂਰੋਂ ਲੋਕਾਂ ਨੂੰ ਦਿਸ ਜਾਂਦਾ ਸੀ ਵੀ ਆਹ ਗੁਰਦੁਆਰਾ ਸਾਹਿਬ ਹੈਗਾ ਤੇ ਇੱਥੇ ਮੈਨੂੰ ਰਹਿਣ ਲਈ ਥਾਂ ਤੇ ਖਾਣ ਨੂੰ ਰੋਟੀ ਮਿਲ ਜੂ।
ਜੀ ਜੀ। ਜੀ ਸਰ, ਹਾਂਜੀ।
ਅਗਲੇ ਦਿਨ ਫਿਰ ਉਹ ਮੁਸਾਫਰ ਆਪਦੀ ਅ, ਮੰਜ਼ਿਲ ਵੱਲ ਜਿਹੜਾ ਵੱਧ ਜਾਂਦਾ ਸੀ।
ਜੀ ਜੀ, ਬਿਲਕੁਲ। ਜੀ ਜੀ।
ਇਹ ਇਹਦਾ ਮਕਸਦ ਆ। ਇਹ ਉਸ ਸਮੇਂ ਦੇ ਲੋਕਾਂ ਨੇ ਜਿਹੜੀ ਦੇਖੋ ਅ, ਸੇਵਾ ਕਰਾਈ ਹੈ।
ਜੀ, ਠੀਕ। ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਬਹੁਤ ਹੀ ਖੂਬਸੂਰਤ ਬਿਲਡਿੰਗ ਅਜੇ ਵੀ, ਯਾਨੀ ਉੱਨੀ ਸੌ ਸੰਤਾਲੀ ਤੋਂ ਬਾਅਦ ਸਤੱਤਰ ਅਠੱਤਰ ਸਾਲ ਹੋ ਗਏ ਨੇ ਤਾਂ ਸਾਂਭੀ ਹੈ, ਕਿਉਂਕਿ ਵਿੱਦਿਆ ਦਾ ਅਦਾਰਾ ਇੱਥੇ ਚੱਲ ਰਿਹਾ ਸੀ। ਜਿਵੇਂ ਕਿ ਇਹਨਾਂ ਨੇ ਦੱਸਿਆ ਹੈ ਕਿ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੇ ਜਿਹੜਾ ਹੈਗਾ ਉਹ ਸਮੇਂ-ਸਮੇਂ ਦੇ ਰੰਗ ਰੋਗਨ ਕਰਵਾ ਕੇ ਇਸ ਬਿਲਡਿੰਗ ਨੂੰ ਹੋਰ ਵੀ ਸੋਹਣਾ ਜਿਹੜਾ ਬਣਾਤਾ। ਤੇ ਇਹ ਨਿਸ਼ਾਨ ਸਾਹਿਬ ਤੁਸੀਂ ਜਿਵੇਂ ਪਹਿਲਾਂ ਸੁਣਿਆ, ਦੇਖੋ ਇਹ ਪਾਈਪ ਇਹਦੀ ਉੱਪਰੋਂ ਟੁੱਟ ਗਈ ਹੈ ਪਰ ਹਜੇ ਖੜੀ ਹੈ, ਯਾਨੀ ਨਿਸ਼ਾਨੀ ਉਹਨਾਂ ਨੇ ਗਵਾਈ ਨਹੀਂ ਹੈ। ਤੇ ਹੇਠਾਂ ਜਿਹੜਾ ਥੜਾ ਸਾਹਿਬ ਆ, ਉਹ ਵੀ ਨਿਸ਼ਾਨੀ ਜਿਹੜੀ ਆ ਬਿਲਕੁਲ।